ਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ, ਸਾਡੀ ਕੋਈ ਅਜੇ ਆਪਣੀ ਪਾਰਟੀ ਹੈ, ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ। ਬਹੁਤ ਸਾਰੇ ਮੇਰੇ ਦੋਸਤ ਨੇ, ਕੋਈ ਅਕਾਲੀ ਦਲ ਚ ਨੇ, ਕੋਈ ਭਾਜਪਾ ਚ ਨੇ, ਕੋਈ ਕਾਂਗਰਸ ਚ ਨੇ। ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲ ਆਪਣਾ ਰੱਖਦੇ ਹਾਂ, ਮਿਲ ਕੇ ਰੱਖਦੇ ਹਾਂ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਲ ਜਾਣਾ।
ਚਲੋ ਯਾਰੀ ਪੱਖੋਂ ਕਿਹਾ ਹੋਵੇ ਯਾਰ ਵਾਪਸ ਆ ਜਾਓ ਹੁਣ।
ਨਹੀਂ ਨਹੀਂ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਗੱਲ। ਵੇਖੋ, ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ, ਉਹ ਜੋ ਵੀ ਇਹਨਾਂ ਦਾ ਵਿਚਾਰ ਹੋਏਗਾ, ਇਹਨਾਂ ਤੇ ਛੱਡਿਆ। ਸੋ
congress ਨੂੰ ਮਿਲਣ।
ਸਰ, ਇਹ ਇਹਨਾਂ ਇਹਨਾਂ ਦਾ ਇਹਨਾਂ
ਅੱਜ ਕੋਈ ਸਿ- ਮੇਰੀ ਸੁਣ ਲਓ, ਕੋਈ ਅੱਜ ਕੋਈ ਸਿਆਸੀ ਟੌਪਿਕ ਤੇ ਡਿਸਕਸ਼ਨ ਨਹੀਂ ਹੋਈ, ਨਿਰੀ ਪਰਿਵਾਰਕ ਗੱਲ ਸੀ।
ਬਾਈ ਹੁਸ਼ਿਆਰਪੁਰ
ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਮੈਂ ਉਸ ਵਾਅਦੇ ਮੁਤਾਬਕ ਇੱਥੇ।
ਗੱਲ ਕਰੀਏ, ਹੁਸ਼ਿਆਰਪੁਰ ਕੋਈ ਹਲਕਾ ਇੰਚਾਰਜ ਨਹੀਂ ਹੈਗਾ ਇਸ ਟਾਈਮ congress.
ਨਹੀਂ, ਕੋਈ ਗੱਲ ਨਹੀਂ, ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ। ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ, ਬਾਕੀ ਸਾਰਾ ਕੁਝ ਹੈ।
ਰਵਨੀਤ ਸਿੰਘ ਬਿੱਟੂ ਕੈਬਨਿਟ ਮੰਤਰੀ ਬਣ ਗਏ।
Thank.
ਚਲੋ ਆਓ। ਹਾਂ, ਇਹ ਸਨ congress ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੇ ਨਾਲ ਗੱਲਬਾਤ ਹੋਈ ਹੈ ਔਰ ਜਿਹੜੀ ਇਹ ਗੱਲਬਾਤ ਹੋਈ ਹੈ, ਉਹਨਾਂ ਨੇ ਰਾਜਨੀਤਿਕ ਜਿਹੜੀ ਗੱਲ ਤੇ ਜਾਂ ਆਪਾਂ ਕਹਿ ਸਕਦੇ ਹਾਂ ਅ, ਵਾਪਸੀ ਤੇ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਹਲੇ ਸਵਾਲ ਜਵਾਬ ਕੋਈ ਵੀ ਉਹਨਾਂ ਨੇ ਕੀਤਾ ਨਹੀਂ ਹੈ। ਪਹਿਲਾਂ ਤਾਂ ਉਹ ਮੀਡੀਆ ਸਾਹਮਣੇ ਆਉਣ ਤੋਂ ਹੀ ਕਤਰਾ ਰਹੇ ਸਨ, ਕਾਫੀ ਦੇਰ ਤੋਂ ਬਾਅਦ ਫਿਰ ਜਦੋਂ ਹੁਣ ਸਾਹਮਣੇ ਆਏ ਆ, ਸਿਰਫ ਇੱਕ ਆਪਣੀ ਦੋਸਤੀ ਭਾਈਚਾਰੇ ਦਾ ਹਵਾਲਾ ਦਿੱਤਾ। ਕਿਤੇ ਨਾ ਕਿਤੇ ਵਾਪਸੀ, ਘਰ ਵਾਪਸੀ ਆਪਾਂ ਕਹਿ ਸਕਦੇ ਹੋ ਸਕਦੀ ਹੈ, ਕਿਉਂਕਿ ਇਹ ਮਿਲਣ ਦਾ ਜਿਹੜਾ ਇਹ ਜਰੀਆ, ਇਹ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚੇ ਹਨ ਮਿਲਣ ਲਈ ਔਰ ਕਿਤੇ ਨਾ ਕਿਤੇ ਕਿਆਸ ਲਗਾਏ ਜਾ ਰਹੇ ਹਨ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਅਰੋੜਾ ਜੀ ਨੂੰ ਘਰ ਵਾਪਸੀ ਦੇ ਕਰਵਾਉਣ ਦੇ ਲਈ ਹੀ ਆਏ ਸਨ। ਹੁਸ਼ਿਆਰਪੁਰ ਤੋਂ ਮੇਰੇ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak.